ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਨੇ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਤੇ ਉਹਨਾਂ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਦੇ ਵੱਲੋਂ ਜੋ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਪ੍ਰੇਰਿਤ ਕੀਤਾ ਜਾ ਰਿਹਾ ਤੇ ਨਸ਼ੇ ਤੋਂ ਦੂਰ ਰੱਖਿਆ ਜਾ ਰਿਹਾ, ਉਸ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੁੱਦੇ ਤੇ ਸਰਦਾਰ ਭੱਲਾ ਨੇ ਵਿਦਿਆਰਥੀਆਂ ਤੋਂ ਪੁੱਛਿਆ ਕਿ ਕੀ ਕੋਈ ਵਿਦੇਸ਼ ਜਾਣਾ ਚਾਹੁੰਦਾ ਹੈ, ਤਾਂ ਹੈਰਾਨੀ ਦੀ ਗੱਲ ਸੀ ਕਿ ਲਗਭਗ 1000 ਵਿਦਿਆਰਥੀਆਂ ਵਿੱਚੋਂ ਕਿਸੇ ਨੇ ਵੀ ਹੱਥ ਖੜਾ ਨਹੀਂ ਕੀਤਾ। ਇਸ ਗੱਲ ਤੇ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਤੇ ਕਿਹਾ ਕਿ ਹੁਣ ਵਿਦਿਆਰਥੀ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਤੇ ਪੰਜਾਬ ਦਾ ਭਵਿੱਖ ਸੁਧਾਰਨਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਇੱਕ ਸਮਾਂ ਸੀ ਜਦੋਂ ਹਰ ਨੌਜਵਾਨ ਵਿਦੇਸ਼ ਜਾਣਾ ਚਾਹੁੰਦਾ ਸੀ, ਪਰ ਹੁਣ ਸਮਾਂ ਬਦਲ ਗਿਆ। ਨੌਜਵਾਨ ਪੀੜ੍ਹੀ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੀ ਹੈ। ਜਤਿੰਦਰ ਸਿੰਘ ਭੱਲਾ ਨੇ ਵਿਦਿਆਰਥੀਆਂ ਨੂੰ ਸਪੋਰਟਸ ਕਿੱਟਾਂ ਵੀ ਦਿੱਤੀਆਂ ਤੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਲੋੜ ਪੈਣ ਤੇ ਕੋਈ ਵੀ ਉਹਨਾਂ ਨੂੰ ਸੰਪਰਕ ਕਰ ਸਕਦਾ ਹੈ।
ਮੇਰਾ ਨਾਮ ਅਨਮੋਲਪ੍ਰੀਤ ਸਿੰਘ ਹੈ ਜੀ, ਮੈਂ ਮੈਰੀਟੋਰੀਅਸ ਸਕੂਲ ਬਠਿੰਡਾ 'ਚ ਪੜ੍ਹਦਾ ਜੀ।
ਕੀ ਕਹਿਣਾ ਚਾਹੋਗੇ, ਅੱਜ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਸੀ?
ਬਹੁਤ ਵਧੀਆ ਲੱਗਿਆ ਜੀ ਉਹਨਾਂ ਦੇ ਭਾਸ਼ਣ ਦਾ ਤਰੀਕਾ ਤੇ ਉਹਨਾਂ ਦੇ ਬੋਲਣ ਦਾ ਤਰੀਕਾ ਤੇ ਉਹਨਾਂ ਨੇ ਜੋ ਸਾਡੇ ਲਈ ਕੀਤਾ ਉਹ ਵੀ ਬਹੁਤ ਵਧੀਆ ਜੀ। ਤੇ ਅੱਜ ਉਹਨਾਂ ਨੇ ਸਾਨੂੰ ਸਪੋਰਟਸ ਕਿੱਟ ਦਿੱਤੀ ਹੈ ਜੀ। ਨਸ਼ਿਆਂ ਤੋਂ ਬਚਣ ਲਈ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਖੇਡਾਂ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਨਸ਼ਿਆਂ ਤੋਂ ਬਚਾ ਸਕਦੀ ਸਾਨੂੰ।
ਜਿਵੇਂ ਅੱਜ ਕੱਲ੍ਹ ਦੀ ਪਨੀਰੀ ਕਹਿੰਦੀ ਵੀ ਬਾਹਰ ਜਾਣਾ ਗਾ, ਉਸ ਬਾਰੇ ਵੀ ਸਵਾਲ ਪੁੱਛੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਬਾਹਰ ਜਾਣ ਨਾਲ ਕੋਈ ਫਾਇਦਾ ਨਹੀਂ, ਇੱਥੇ ਆਪਦੇ ਮਾਂ ਪਿਓ 'ਚ ਰਹੋ ਤੇ ਆਪਦੇ ਦੇਸ਼ ਦੀ ਸੇਵਾ ਕਰੋ, ਉਹ ਸਾਰਿਆਂ ਨਾਲੋਂ ਵਧੀਆ ਚੀਜ਼ ਹੈ।
ਬੇਟੇ, ਕੀ ਨਾਮ ਹੈ ਤੇ ਕਿਹੜਾ ਸਕੂਲ?
ਸ਼ਿਵਮ ਹੈ ਤੇ ਮੈਰੀਟੋਰੀਅਸ ਸਕੂਲ ਬਠਿੰਡਾ ਜੀ।
ਤੇ ਕੀ ਕਹਿਣਾ ਚਾਹੋਗੇ, ਅੱਜ ਚੇਅਰਮੈਨ ਸਾਹਿਬ ਪਹੁੰਚੇ ਸੀਗੇ ਤੇ?
ਅਸੀਂ ਚੇਅਰਮੈਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਕਿੱਟਾਂ ਪ੍ਰੋਵਾਈਡ ਕੀਤੀਆਂ। ਅੱਗੇ ਵੀ ਘਾਟ ਰਹਿੰਦੀ ਹੈ ਕਿ ਮਤਲਬ ਹਾਂ ਬੱਚੇ ਖੇਡਣਾ ਚਾਹੁੰਦੇ ਆ, ਪਰ ਉਹਨਾਂ ਕੋਲ ਪੂਰਾ ਸਮਾਨ ਨਹੀਂ ਹੋ ਪਾਉਂਦਾ, ਆਪਦਾ ਸਮਾਨ ਖਰੀਦ ਕੇ ਲਿਆਉਂਦੇ ਆ। ਤੇ ਇਸ ਲਈ ਅਸੀਂ ਬੱਚਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਕਿੱਟਾਂ ਲੈ ਕੇ ਦਿੱਤੀਆਂ।
ਜੇ ਕੋਈ ਜਿਮ ਦਾ ਵੀ ਸਮਾਨ ਹੈਗਾ ਤਾਂ ਅਸੀਂ ਉਹ ਵੀ ਦੇਵਾਂਗੇ।
ਹਾਂਜੀ, ਜ਼ਰੂਰ ਜੀ, ਵਧੀਆ। ਜੇ ਜਿਮ ਦਾ ਸਮਾਨ ਮਿਲ ਗਿਆ ਤਾਂ ਹੋਰ ਵਧੀਆ ਹੀ, ਬੱਚੇ ਹੈਗੇ ਐਕਸਰਸਾਈਜ਼ ਕਰਦੇ ਹੁੰਦੇ ਆ, ਉਹ ਵੀ ਸਰ ਬਿਨਾਂ ਫਿਰ ਜਿਮ ਦਾ ਸਮਾਨ ਆ ਗਿਆ ਤਾਂ ਸਰ ਵਧੀਆ ਹੋ ਜਾਊਗਾ, ਬੱਚੇ ਥੋੜ੍ਹੇ ਹੋਰ ਮੋਟੀਵੇਟ ਹੋਣਗੇ ਕਿ ਹੋਰ ਵੀ ਆ ਕੇ ਐਕਸਰਸਾਈਜ਼ ਕਰਨਗੇ।
ਨੌਜਵਾਨ ਪੀੜ੍ਹੀ ਹੈ ਜਿਵੇਂ ਨਸ਼ੇ ਵੱਲ ਜਾਂਦੀ ਆ, ਉਹ ਇਹ ਸਮਾਨ ਨਾਲ ਖੇਡਾਂ ਵੱਲ ਜਾਵੇਗੀ।
ਜ਼ਰੂਰ ਸਰ, ਜ਼ਰੂਰ। ਸਾਡੇ ਹੈਗੇ ਬੱਚੇ, ਕਾਫੀ ਬੱਚੇ ਐਕਸਰਸਾਈਜ਼ ਕਰਦੇ ਆ ਜੀ। ਉਹ ਮਤਲਬ ਉਹਨਾਂ ਕੋਲ ਆਪਦੇ ਕੋਲ ਸਮਾਨ ਹੈ ਨਹੀਂ ਗਾ, ਉਹ ਸਿੰਪਲ ਆਪਦੀ ਬਾਡੀ ਵੇਟ ਐਕਸਰਸਾਈਜ਼ ਕਰਦੇ ਆ ਜੀ। ਤੇ ਹੁਣ ਜੇ ਜਿਮ ਦਾ ਸਮਾਨ ਆ ਗਿਆ, ਉਹਨਾਂ ਥੋੜ੍ਹਾ ਹੋ ਸਕਦਾ ਕਿ ਫਰਕ ਪੈ ਜਾਏ, ਹੋਰ ਬੱਚੇ ਆ ਜਾਣ।
ਨਾਮ ਹੈ ਤੇ ਕਿਹੜਾ ਆਪਣਾ?
ਮੈਂ doctor Gurdeep Singh, principal Meritorious School Bathinda.
ਕੀ ਕਹਿਣਾ ਚਾਹੋਗੇ, ਅੱਜ ਚੇਅਰਮੈਨ ਸਾਹਿਬ ਪਹੁੰਚੇ ਗਏ?
ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਮਾਣਯੋਗ ਸਰਦਾਰ ਜਤਿੰਦਰ ਸਿੰਘ ਭੱਲਾ ਜੀ ਦਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਜਿਨ੍ਹਾਂ ਨੇ ਸਾਡੇ ਵਿਦਿਆਰਥੀਆਂ ਨੂੰ ਜਿਹੜੀਆਂ ਖੇਡ ਕਿੱਟਾਂ ਵੰਡੀਆਂ ਹੈਗੀਆਂ। ਇਹ ਸਾਡੇ ਕੋਲ 8 ਤਰੀਕ ਨੂੰ ਆਏ ਸੀ, ਵਾਅਦਾ ਕਰਕੇ ਗਏ ਸੀ। ਸੋ ਆਮ ਸਰਕਾਰ ਦੇ ਜਿਹੜੇ ਕੋਈ ਲੀਡਰ ਹੁੰਦੇ ਆ, ਉਹ ਵਾਅਦਾ ਕਰਕੇ ਪੂਰਾ ਨਹੀਂ ਕਰਦੇ, ਪਰ ਇਹ ਦੇਖੋ ਆਪਣੇ ਆਪ ਅੱਜ ਸਾਡੇ ਕੋਲ ਸਪੋਰਟਸ ਕਿੱਟਾਂ, ਜਿਹੜੀ ਸਾਡੀ ਡਿਮਾਂਡ ਸੀ, ਉਹ ਸਾਡੀ ਤੇ ਬੱਚਿਆਂ ਦੀ ਡਿਮਾਂਡ ਪੂਰੀ ਕੀਤੀ ਹੈ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ। ਇਹ ਭੱਲਾ ਸਾਹਿਬ ਸਾਡੇ ਸਿੱਖਿਆ ਮਹਿਕਮੇ 'ਚ ਵੀ ਰਹੇ ਹੈ, ਸਿੱਖਿਆ ਦੇ ਨਾਲ ਇਹਨਾਂ ਨੂੰ ਬਿਹਤਰ ਪਤਾ ਹੈ, ਇਸ ਕਰਕੇ ਤਾਂ ਹੀ ਇਹ ਵਾਰੀ-ਵਾਰੀ ਵਿਦਿਆਰਥੀਆਂ ਦੇ ਰੂਬਰੂ ਹੁੰਦੇ ਆ ਤੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਮੰਗ ਹੁੰਦੀ ਹੈ ਉਹ ਪੂਰੀ ਕਰਦੇ ਆ।
ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਕਿ ਨਸ਼ਾ ਵੱਲ ਬਾਹਲੀ ਜਾ ਰਹੀ ਹੈ, ਕੀ ਲੱਗਦਾ ਵੀ ਇਹਨਾਂ ਖੇਡਾਂ ਨਾਲ ਕਿ ਉਧਰੋਂ?
ਬਿਲਕੁਲ ਜੀ, ਨਸ਼ਾ ਬੱਚੇ ਜੇਕਰ ਖੇਡਾਂ ਦੀ ਫੈਸਿਲਿਟੀ ਦਿੱਤੀ ਜਾਵੇ, ਜਿਵੇਂ ਸਰਕਾਰ ਪੂਰਾ ਕਰ ਰਹੀ ਹੈ ਆਪ ਸਰਕਾਰ, ਤਾਂ ਬੱਚੇ ਨਸ਼ਿਆਂ ਵੱਲ ਨਹੀਂ ਜਾਣਗੇ। ਸਾਡੇ ਬੱਚੇ ਜਿਹੜੇ ਇੱਥੇ ਰੈਜ਼ੀਡੈਂਸ਼ੀਅਲ ਸਕੂਲ ਆ, 1000 ਬੱਚਾ ਰਹਿੰਦਾ ਹੈ, ਤਾਂ ਸਾਡੀ ਮੰਗ ਸੀਗੀ ਵੀ ਕ੍ਰਿਕਟ ਦੀਆਂ ਕਿੱਟਾਂ ਦਿੱਤੀਆਂ ਜਾਣ, ਸੋ ਅੱਜ ਸਾਨੂੰ ਦਿੱਤੀਆਂ। ਸਾਡੇ ਬੱਚੇ, ਇਹ ਹੁਣ ਭੱਲਾ ਸਾਹਿਬ ਨੇ ਇਹ ਵੀ ਪੁੱਛਿਆ ਵੀ ਬੱਚੇ ਕੋਈ ਬਾਹਰ ਜਾਣਾ ਚਾਹੁੰਦੇ ਆ, ਤਾਂ ਬੜੀ ਖੁਸ਼ੀ ਦੀ ਗੱਲ ਹੈ, ਕੋਈ ਵੀ ਬੱਚੇ ਨੇ ਹੱਥ ਨਹੀਂ ਕੀਤਾ ਵੀ ਅਸੀਂ ਫੋਰਨ ਕੰਟਰੀ 'ਚ ਜਾਣਾ ਚਾਹੁੰਦੇ ਹਾਂ। ਸਾਰੇ ਬੱਚਿਆਂ ਨੇ ਇਹ ਕਿਹਾ ਕਿ ਅਸੀਂ ਇੱਥੇ ਰਹਿ ਕੇ ਆਪਣੇ ਦੇਸ਼ ਪੰਜਾਬ ਦੀ ਅਤੇ ਇੰਡੀਆ ਦੀ ਜਿਹੜੀ ਹੈਗਾ ਸੇਵਾ ਕਰਨਾ ਚਾਹੁੰਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਨੂੰ ਸਕੂਲ ਚ ਆਏ?
ਮੈਰੀਟੋਰੀਅਸ ਸਕੂਲ ਉਹ ਸਕੂਲ ਆ ਜਿੱਥੇ ਕਰੀਮ ਆਉਂਦੀ ਆ, ਆਮ ਘਰਾਂ ਦੇ, ਪਿੰਡਾਂ ਦੇ ਬੱਚੇ ਜਿਹੜੇ ਇੰਟੈਲੀਜੈਂਟ ਬੱਚੇ ਹੁੰਦੇ ਆ। ਸੋ ਮੈਨੂੰ ਇਸ ਸਕੂਲ ਦੇ ਵਿੱਚ ਕਈ ਵਾਰ ਆਉਣ ਦਾ ਮੌਕਾ ਮਿਲਿਆ। ਸਾਰੇ ਬੱਚਿਆਂ ਨੂੰ ਬਹੁਤ ਪਿਆਰ ਹੈ, ਮੈਂ ਇਹਨਾਂ ਨੂੰ ਮਿਲਦਾ ਰਹਿੰਦਾ। ਪਿੱਛੇ ਜੇ ਮੈਂ ਸਕੂਲ ਚ ਆਇਆ ਸੀ, ਬੱਚਿਆਂ ਨੇ ਕਿਹਾ ਸਾਨੂੰ ਖੇਡ ਕਿੱਟ ਚਾਹੀਦੀ ਹੈ, ਸਪੋਰਟਸ ਕਿੱਟ, ਉਹ ਲੈ ਕੇ ਆਏ ਆ। ਸੋ ਕੋਈ ਬਹੁਤ ਵੱਡੀ ਗੱਲ ਨਹੀਂ, ਛੋਟੀ ਗੱਲ ਹੈ, ਪਰ ਮੈਂ ਹਮੇਸ਼ਾ ਇਹਨਾਂ ਦੇ ਨਾਲ ਹਾਂ। ਕੋਈ ਸਪੋਰਟਸ ਕਿੱਟ ਚਾਹੀਦੀ ਹੈ, ਹੁਣ ਇਹਨਾਂ ਨੇ ਦੱਸਿਆ ਸਾਨੂੰ ਸਾਊਂਡ ਸਿਸਟਮ ਚਾਹੀਦਾ ਹੈ, ਉਹ ਵੀ ਲੈ ਕੇ ਦੇਵਾਂਗੇ, ਜਿਮ ਚਾਹੀਦੀ ਹੈ, ਉਹ ਵੀ ਲੈ ਕੇ ਦੇਵਾਂਗੇ। ਇਹ ਸਾਡੀ ਡਿਊਟੀ ਹੈ, ਕਿਉਂਕਿ ਇਹਨਾਂ ਬੱਚਿਆਂ ਨੇ ਅੱਗੇ ਜਾ ਕੇ ਪੰਜਾਬ ਦੀ ਸੇਵਾ ਕਰਨੀ। ਮੈਨੂੰ ਬੇਹੱਦ ਖੁਸ਼ੀ ਹੋਈ ਹੈ, ਕੋਈ ਮੇਰੇ ਕੋਲ ਲਫ਼ਜ਼ ਨਹੀਂ। 700-800 ਬੱਚਾ ਬੈਠਾ ਹੈ, ਸਾਰੇ ਬੱਚਿਆਂ ਨੂੰ ਪੁੱਛਿਆ ਵੀ ਕਿਸੇ ਨੇ ਬਾਹਰ ਜਾਣਾ ਹੈ? ਨਹੀਂ ਜਾਣਾ। ਸੋ ਇਹਦਾ ਮਤਲਬ ਕੀ ਹੈ? ਇਹ ਬੱਚੇ ਸਾਡਾ ਫਿਊਚਰ ਹੈ, ਸਾਡੇ ਪੰਜਾਬ ਦਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ ਹੈ। ਤੇ ਜੇ ਅਸੀਂ ਇਹਨਾਂ ਬੱਚਿਆਂ ਦੀਆਂ ਭਾਵਨਾਵਾਂ ਦੀ ਕਦਰ ਨਾ ਕਰਾਂਗੇ ਤਾਂ ਫਿਰ ਹੋਰ ਕੌਣ ਕਰੂਗਾ? ਸੋ ਇਸ ਕਰਕੇ ਮੈਨੂੰ ਖੁਸ਼ੀ ਵੀ ਹੈ, ਪ੍ਰਸੰਨਤਾ ਵੀ ਹੈ। ਬੱਚਿਆਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਹੈ। ਬਹੁਤ ਸਿਆਣੇ ਬੱਚੇ ਨੇ, ਬਹੁਤ ਵਧੀਆ, ਇਹਨਾਂ ਦਾ ਸਮੁੱਚਾ ਸਟਾਫ ਬਹੁਤ ਵਧੀਆ, ਬਹੁਤ ਮਿਹਨਤੀ ਬੱਚੇ ਹੈ। ਇਹਨਾਂ ਬੱਚਿਆਂ ਦੇ ਵਿੱਚ ਸਾਡਾ ਆਉਣ ਵਾਲਾ ਭਵਿੱਖ ਸਾਨੂੰ ਨਜ਼ਰ ਆਉਂਦਾ ਹੈ।